ਪਤਾ ਨਹੀਂ ਸੀ
ਇਸੇ ਤਰ੍ਹਾਂ ਗੰਦ ਪਾਣਾ ਦਿਲਵੇ ਤੁਸੀਂ?
ਨਾ ਜੀ ਨਾ, ਪਤਾ ਨਹੀਂ ਸੀ।
ਹੁਣ ਬੰਦ ਕਦੋਂ ਕਰੀ ਆ ਜੇ ਪਤਾ ਨਹੀਂ ਸੀ?
ਹੁਣ ਕੋਈ ਬੰਦਾ ਕਰ ਗਿਆ ਕਿ ਤੂੰ ਬੰਦ ਕਰ ਦੇ ਦੁਕਾਨ।
ਕੌਣ ਕਹਿ ਕੇ ਗਿਆ? ਮਾੜਾ ਮੋਟਾ ਮਾਹੌਲ ਤੁਸੀਂ ਪਿੰਡ 'ਚ ਸ਼ਾਂਤ ਰੱਖਣਾ ਕਿ ਚਾਹੁੰਦੇ ਨਹੀਂ ਹੈਗੇ?
ਨਾ ਨਾ ਸਰ,
ਫੇਰ ਤੁਸੀਂ ਮ- ਬਣਾ ਦੇਣਾ ਅਸੀਂ ਸਾਡੇ ਤੇ ਧੱਕਾ ਕਰਦੇ ਹੈਗੇ, ਪ੍ਰਵਾਸੀ ਬਣਾ ਲੈਣਾ, ਫਲਾਣਾ ਬਣਾ ਲੈਣਾ।
ਪ੍ਰਵਾਸੀ ਵਾਲਾ ਮੁੱਦਾ ਬਣਾ ਦੇਣਾ ਫਿਰ ਤੁਸੀਂ।
ਹੁਣ
ਪਈ ਹੈ। ਅਸੀਂ ਪਹਿਲਾਂ ਕਈ ਮੰਗ ਪੱਤਰ ਦੇ ਚੁੱਕੇ ਹਾਂ ਵੀ ਜਿਹੜੇ ਅ, ਮੰਡੀ ਦੇ ਗੇਟਾਂ ਖੋਖੇ ਖੁੱਲ੍ਹੇ ਆ, ਉੱਥੇ ਬੀਬੀਆਂ ਨਸ਼ੇ ਲੈਂਦੀਆਂ। ਮੈਂ ਮਤਲਬ ਇੱਕ ਦੋ ਫੋਟੋਆਂ ਕਮੀਆਂ ਖਿੱਚੀਆਂ ਬੀਬੀਆਂ ਦੀਆਂ, ਉੱਥੋਂ ਬੀਬੀਆਂ ਵੀ ਲੈਂਦੀਆਂ ਨੇ। ਖਬਰ ਨਹੀਂ ਉਹ ਕੀ ਵੇਚਦੇ ਆ, ਕਿਹੜੀ ਨਸ਼ੀਲਾ ਪਦਾਰਥ ਵੇਚਦੇ ਆ ਉਹ। ਅਸੀਂ ਸਰਕਾਰ ਨੂੰ ਪਹਿਲਾਂ ਮੰਗ ਪੱਤਰ ਦੇ ਚੁੱਕੇ ਹਾਂ ਵੀ ਉੱਥੋਂ ਦੁਕਾਨਾਂ, ਸਿਗਰਟਾਂ ਬੀੜੀਆਂ ਦੁਕਾਨਾਂ ਇਹ ਇੱਥੋਂ ਚੁਕਾਈਆਂ ਜਾਣ ਮੰਡੀ ਦੇ ਉੱਤੋਂ। ਇਹ ਤੌਰ ਤੇ ਚੱਲ ਰਿਹਾ ਕੰਮ ਇਹ।
ਹਜੇ ਤੱਕ ਪ੍ਰਸ਼ਾਸਨ ਪਹੁੰਚਿਆ ਕੋਈ? ਜਦੋਂ ਤੱਕ ਇਹ ਦੁਕਾਨਾਂ ਬੰਦ ਹੋ ਗਈਆਂ ਉਦੋਂ ਤੱਕ ਪਹੁੰਚਿਆ ਕੋਈ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਜੀ। ਇਹ ਤੁਸੀਂ ਸਾਰਾ ਕੈਮਰੇ ਕੈਦ ਕਰੇ ਲਿਆ ਆਪਣੇ 'ਚ। ਬਾਕੀ ਇਹ ਇਹਨਾਂ ਪਵਿੱਤਰ ਦਿਹਾੜਿਆਂ ਤਾਂ ਸਾਰਾ ਕੁਝ ਬੰਦ ਹੋਣਾ ਚਾਹੀਦਾ, ਭਾਵੇਂ ਕੋਈ ਹਿੰਦੂ ਵੀਰਾਂ ਦਾ ਤਿਉਹਾਰ ਹੈ, ਭਾਵੇਂ ਸਿੱਖਾਂ ਦਾ, ਮੁਸਲਮਾਨਾਂ ਦਾ, ਸਾਰੇ ਤਿਉਹਾਰਾਂ ਤੇ ਇਹੋ ਜਿਹਾ ਕੁਝ ਬੰਦ ਹੋਣਾ ਚਾਹੀਦਾ। ਸ਼ਰਾਬ ਦੇ ਠੇਕੇ ਤੱਕ ਬੰਦ ਹੋਣੇ ਚਾਹੀਦੇ।
ਗੁਰੂ ਨਾਨਕ ਦੇਵ ਜੀ ਦਾ ਪੁਰਬ ਹੈਗਾ, ਸਾਰੇ ਪਾਸੇ ਲੰਗਰ ਚੱਲ ਰਹੇ ਜੀ, ਹੈ ਨਾ, ਗੁਰੂ ਘਰਾਂ 'ਚ ਆਪਾਂ ਸੇਵਾ ਕਰਦੇ ਫਿਰਦੇ ਆ ਸਾਰੇ। ਅਤੇ ਇੱਥੇ ਮੈਂ ਜਾ ਰਿਹਾ, ਇੱਥੇ ਸ਼ਰੇਆਮ ਕੱਟ ਵੱਢ ਹੋਣ ਲੱਗ ਰਹੀ ਹੈਗੀ। ਮੀਟ ਦੀਆਂ ਦੁਕਾਨਾਂ ਸਾਰੀਆਂ ਖੁੱਲ੍ਹੀਆਂ ਪਈਆਂ ਨੇਗੀਆਂ, ਹੁਣ ਬੰਦ ਕਰਾਈਆਂ ਨੇਗੀਆਂ ਸਾਰੀਆਂ। ਦੇਖੋ, ਪ੍ਰਸ਼ਾਸਨ ਦਾ ਇਹਦੇ ਕਨੀ ਕੋਈ ਧਿਆਨ ਨਹੀਂ ਹੈਗਾ, ਉਹਨਾਂ ਦੀ ਨਲਾਇਕੀ ਦੇਖੋ। ਉਹਨਾਂ ਨੂੰ ਚਾਹੀਦਾ ਹੈਗਾ ਵੀ ਅੱਜ ਕੀ ਦਿਹਾੜਾ ਚੱਲ ਰਿਹਾ ਹੈਗਾ, ਇੱਥੇ ਗੇੜਾ ਮਾਰਨਾ ਚਾਹੀਦਾ ਸੀਗਾ। ਅੱਧਾ ਦਿਨ ਲੰਘ ਗਿਆ, ਅੱਧੇ ਦਿਨ ਤੋਂ ਜ਼ਿਆਦਾ ਹੀ ਲੰਘ ਗਿਆ, ਦੁਪਹਿਰ ਬਾਅਦ ਦੁਪਹਿਰ ਹੋ ਗਈ, ਹੁਣ ਤੱਕ ਪ੍ਰਸ਼ਾਸਨ ਦਾ ਇੱਥੇ ਕੋਈ ਗੇੜਾ ਨਹੀਂ ਵੱਜਿਆ। ਚੌਂਕ 'ਚ ਜਦ ਕਿ ਉਹਨਾਂ ਦੀ ਗੱਡੀ ਖੜੀ ਹੈਗੀ, ਉਹਨਾਂ ਨੂੰ ਵੀ ਇੱਥੇ ਤਾਂ ਇਹ ਦਿਖਣ ਦਿਖਦੀਆਂ ਹੋਣਗੀਆਂ ਦੁਕਾਨਾਂ ਵੀ ਖੁੱਲ੍ਹੀਆਂ ਪਈਆਂ ਨੇਗੀਆਂ, ਕੋਈ ਨਹੀਂ ਆਇਆ ਹੈਗਾ। ਇਹ ਦੇਖੋ, ਇਹਨਾਂ ਨੂੰ ਵੀ ਸ਼ਰਮ ਚਾਹੀਦੀ ਹੈਗੀ। ਜੇ ਹੁਣ ਇਹਨਾਂ ਨਾਲ ਆ ਕੇ ਅਸੀਂ ਲੜਦੇ ਆਂਗੇ, ਆਪਦੇ ਹਿਸਾਬ ਨਾਲ ਦੁਕਾਨਾਂ ਬੰਦ ਕਰਵਾਈਏ, ਫਿਰ ਇਹ ਪ੍ਰਵਾਸੀਆਂ ਦਾ ਮੁੱਦਾ ਬਣਾਉਣਗੇ, ਫਿਰ ਪ੍ਰਸ਼ਾਸਨ ਸਾਨੂੰ ਫੜੂਗਾ ਕਿ ਇਹਨਾਂ ਨੂੰ ਫਿਰ।
ਲੱਗਦਾ ਇਹ ਵੀ ਸੁਣਿਆ ਕਹਿੰਦੇ ਵੀ ਜਿਹੜੇ ਇਹ ਮੀਟ ਦੀ ਕੱਟ ਵੱਢ ਕਰ ਰਹੇ ਨੇ, ਨਜਾਇਜ਼ ਤਰੀਕੇ ਨਾਲ ਕਰ ਰਹੇ ਨੇ ਬਿਲਕੁਲ। ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਨਾ ਨੈਸ਼ਨਲ ਰੋਡ ਦੇ ਉੱਪਰ ਇਹ ਕੱਟ ਵੱਢ ਕਰ ਸਕਦੇ ਨੇ।
ਹਾਂਜੀ ਹਾਂ, ਇਹਨਾਂ ਕੋਲ ਕਿਸੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਆਪਦੀ ਮਰਜ਼ੀ ਦਾ ਜਿਹਦਾ ਜੀ ਕਰਦਾ ਧਰ ਕੇ ਖੋਖਾ ਜਿਹਾ ਬੈਠ ਜਾਂਦਾ, ਕੋਈ ਦੁਕਾਨ ਖੋਲ੍ਹ ਕੇ ਬੈਠੇਗਾ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਨਾ ਜੀ। ਜੇ ਵੀ ਅੱਜ ਅਨਾਉਂਸ ਕੀਤਾ ਹੋਇਆ ਸੀਗਾ ਵੀ ਅੱਜ ਮੀਟ ਦੀਆਂ ਦੁਕਾਨਾਂ ਬੰਦ ਰਹਿਣਗੀਆਂ, ਇਹਨਾਂ ਨੂੰ ਕੋਈ ਡਰ ਨਹੀਂ, ਸ਼ਰੇਆਮ ਲੱਗ ਰਹੇ ਨੇ ਕੱਟ ਵੱਢ ਕਰਨ। ਹੁਣ ਜੇ ਅਸੀਂ ਇੱਥੇ ਆਉਣੇ ਆ ਤਾਂ ਇਹਨਾਂ ਨਾਲ ਲਾ ਲਓ ਸਾਡੀ ਝੜਪ ਪੈਂਦੀ ਹੈਗੀ, ਤਾਂ ਪੁਲਿਸ ਆ ਕੇ ਸਾਡੇ ਤੇ ਪਰਚੇ ਦਊਗੀ, ਇਹਨਾਂ ਨੂੰ ਨਹੀਂ ਕੁਛ ਕਹਿੰਦੀ ਹੈਗੀ।
ਅੱਜ ਪਤਾ ਨਹੀਂ ਸੀ, ਪਤਾ ਨਹੀਂ ਸੀ,
ਹੈ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ, ਤੁਸੀਂ ਉਰੇ ਮੀਟ ਦੀ ਕੱਟ ਵੱਢ ਕਰ ਰਹੇ ਹੋ, ਸ਼ਰਮ ਹੈ ਤੁਹਾਨੂੰ ਮਾੜੀ ਮੋਟੀ ਕੋਈ? ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰ ਰਹੇ ਹੋ ਤੁਸੀਂ।
ਪਤਾ ਨਹੀਂ ਸੀ ਜੀ, ਪਤਾ ਨਹੀਂ ਸੀ
ਇਸੇ ਤਰ੍ਹਾਂ ਗੰਦ ਪਾਣਾ ਦਿਲਵੇ ਤੁਸੀਂ?
ਨਾ ਜੀ ਨਾ,
ਹੁਣ ਦੇਖ ਕੇ ਬੰਦ ਕਰਤੀ ਤੁਸੀਂ ਦੁਕਾਨ।
ਪਤਾ ਨਹੀਂ ਸੀ ਬਾਬੂ, ਪਤਾ ਨਹੀਂ ਸੀ।
ਹੁਣ ਕਾਹਤੋਂ ਬੰਦ ਕਰੀ ਆ? ਹੁਣ ਬੰਦ ਕਾਹਤੋਂ ਕਰੀ ਆ ਜੇ ਪਤਾ ਨਹੀਂ ਸੀ?
ਹੁਣ ਕੋਈ ਬੰਦਾ ਕਰ ਗਿਆ ਕਿ ਤੂੰ ਬੰਦ ਕਰ ਦੇ ਦੁਕਾਨ।
ਕੌਣ ਕਹਿ ਕੇ ਗਿਆ?
ਆ ਇਧਰ ਕੋਈ ਬੰਦਾ ਆਇਆ ਸੀ।
ਪੜੋਸੀ ਕਹਿ ਗਏ ਤੇਰਾ ਨਾਲ ਵਾਲਾ ਜਿਹੜਾ ਖੋਲੀ ਬੈਠਾ ਸੀ ਦੁਕਾਨ, ਉਹ ਵੀ ਉਹਦੀ ਵੀ ਵੀਡੀਓ ਬਣੀ ਹੋਈ ਹੈ ਸਾਰੀ।
ਕੀ ਭਾਲਦੇ ਹੋ ਤੁਸੀਂ, ਕੀ ਚਾਹੁੰਦੇ ਹੋ?
गलती हो गई, माफ़ी।
ਨਹੀਂ, ਮਾੜਾ ਮੋਟਾ ਮਾਹੌਲ ਤੁਸੀਂ ਪਿੰਡ 'ਚ ਸ਼ਾਂਤ ਰੱਖਣਾ ਕਿ ਚਾਹੁੰਦੇ ਨਹੀਂ ਹੈਗੇ?
ना ना सर।
ਫੇਰ ਤੁਸੀਂ ਮਾ- ਬਣਾ ਦੇਣਾ, ਅਸੀਂ ਸਾਡੇ ਤੇ ਧੱਕਾ ਕਰਦੇ ਹੈਗੇ, ਪ੍ਰਵਾਸੀ ਬਣਾ ਲੈਣਾ, ਫਲਾਣਾ ਬਣਾ ਲੈਣਾ।
ਪ੍ਰਵਾਸੀ ਵਾਲਾ ਮੁੱਦਾ ਬਣਾ ਦੇਣਾ ਫਿਰ ਤੁਸੀਂ।
ਹੁਣ ਤੁਹਾਨੂੰ ਦੀਂਦਾ ਨਹੀਂ ਹੈਗਾ ਅੱਜ ਕੀ ਦੇਣਾਗਾ।
ਔਰ ਸਰਕਾਰ ਵੱਲੋਂ, ਡੀਸੀ ਸਾਹਿਬ ਵੱਲੋਂ ਇਹ ਹੁਕਮ ਸੀਗੇ ਵੀ ਅੱਜ ਦੇ ਦਿਨ ਮੀਟ ਵਗੈਰਾ ਦੀਆਂ ਦੁਕਾਨਾਂ ਬੰਦ ਹੋਣੀ ਚਾਹੀਦੀਆਂ ਨੇਗੀਆਂ, ਪਰ ਸਾਨੂੰ ਵੀ ਪਤਾ ਲੱਗਿਆ ਸੀ ਅੱਜ ਇਹਨਾਂ ਨੇ ਦੁਕਾਨਾਂ ਖੋਲ੍ਹੀਆਂ ਇੱਥੇ। ਅਸੀਂ ਪਹਿਲਾਂ ਮਾਨਯੋਗ ਐਸਡੀ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਦੇ ਚੁੱਕੇ ਹਾਂ ਦੋ ਤਿੰਨ ਵਾਰੀ ਵੀ ਇਹ ਕਿਹੜੇ ਦੁਕਾਨਾਂ ਇੱਥੇ ਗਲਤ ਨੇਗੀਆਂ, ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਔਰ ਇੱਥੇ ਕੁੱਤੇ ਆਉਂਦੇ ਨੇ ਜਦੋਂ, ਇਹ ਕੁੱਤਿਆਂ ਨੂੰ ਮਾਸ ਦੀਆਂ ਬੋਟੀਆਂ ਪਾਉਂਦੇ ਆ ਇੱਥੇ। ਆਹ ਕੁੱਤਾ ਦੋ ਉੱਧਰ ਖੜ੍ਹੇ ਆ, ਦੇਖ ਲਓ ਤੁਸੀਂ, ਹਜੇ ਵੀ ਕੁੱਤੇ ਖੜ੍ਹੇ ਆ ਦੋ ਉੱਧਰ। ਜਦੋਂ ਕੁੱਤਿਆਂ ਨੂੰ ਮਾਸ ਦੀਆਂ ਬੋਟੀਆਂ ਪਾਉਂਦੇ ਆ ਤਾਂ ਕੁੱਤੇ ਮਾਸ ਦੇ ਆਦੀ ਹੋ ਜਾਣਗੇ। ਇੱਥੋਂ ਬੀਬੀਆਂ ਨੇ ਲੰਘਣਾ, ਵੀਰਾਂ ਨੇ ਵੀ ਲੰਘਣਾ, ਬੱਚਿਆਂ ਨੇ ਵੀ ਲੰਘਣਾ।
ਸਕੂਲੀ ਬੱਚੇ
ਕੱਲ੍ਹ ਨੂੰ ਸਕੂਲੀ ਬੱਚਿਆਂ ਨੂੰ ਇਹ ਕੁੱਤੇ ਵੱਢ ਸਕਦੇ ਆ।
ਪਹਿਲਾਂ ਕੱਟੇ ਵੀ ਨੇ ਬੱਚੇ।
ਔਰ ਪਹਿਲਾਂ ਵੀ ਕਈ ਵਾਰੀ ਬੱਚੇ ਕੱਟੇ ਗਏ ਸੁ- ਸੁਣਿਆ ਸੀ ਨੇ। ਔਰ ਇਹ ਸਰਕਾਰ ਨੂੰ ਚਾਹੀਦਾ ਸੀ ਵੀ ਇਹਨੂੰ ਰੋਕਿਆ ਜਾਵੇ, ਪਰ ਸਰਕਾਰ ਹੁਣ ਭੂਕ ਨਹੀਂ ਸੁੱਤੀ ਪਈ ਹੈ। ਅਸੀਂ ਪਹਿਲਾਂ ਕਈ ਮੰਗ ਪੱਤਰ ਦੇ ਚੁੱਕੇ ਹਾਂ ਵੀ ਜਿਹੜੇ ਅ, ਮੰਡੀ ਦੇ ਗੇਟਾਂ ਖੋਖੇ ਖੁੱਲ੍ਹੇ ਆ, ਉੱਥੇ ਬੀਬੀਆਂ ਨਸ਼ੇ ਲੈਂਦੀਆਂ। ਮੈਂ ਮਤਲਬ ਇੱਕ ਦੋ ਫੋਟੋਆਂ ਕਮੀਆਂ ਖਿੱਚੀਆਂ ਬੀਬੀਆਂ ਦੀਆਂ, ਉੱਥੋਂ ਬੀਬੀਆਂ ਵੀ ਲੈਂਦੀਆਂ ਨੇ, ਖਬਰ ਨਹੀਂ ਉਹ ਕੀ ਵੇਚਦੇ ਆ, ਕਿਹੜੀ ਨਸ਼ੀਲਾ ਪਦਾਰਥ ਵੇਚਦੇ ਆ ਉਹ। ਅਸੀਂ ਸਰਕਾਰ ਨੂੰ ਪਹਿਲਾਂ ਮੰਗ ਪੱਤਰ ਦੇ ਚੁੱਕੇ ਹਾਂ ਵੀ ਉੱਥੋਂ ਦੁਕਾਨਾਂ, ਸਿਗਰਟਾਂ ਬੀੜੀਆਂ ਦੁਕਾਨਾਂ ਇਹ ਇੱਥੋਂ ਚੁਕਾਈਆਂ ਜਾਣ ਮੰਡੀ ਦੇ ਵਿੱਚੋਂ। ਉਹ ਵੀ ਨਹੀਂ ਚੁਕਾ ਸਰਕਾਰ ਨੇ ਚੁਕਾਈਆਂ। ਔਰ ਇਹ ਵੀ ਸਰਕਾਰ ਵੱਲੋਂ ਨਿਆਏ ਤੌਰ ਤੇ ਚੱਲ ਰਿਹਾ ਕੰਮ ਇਹ।
ਹਜੇ ਤੱਕ ਪ੍ਰਸ਼ਾਸਨ ਪਹੁੰਚਿਆ ਕੋਈ? ਜਦੋਂ ਤੱਕ ਇਹ ਦੁਕਾਨਾਂ ਬੰਦ ਹੋ ਗਈਆਂ ਉਦੋਂ ਤੱਕ ਪਹੁੰਚਿਆ ਕੋਈ?
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਜੀ। ਇਹ ਤੁਸੀਂ ਸਾਰਾ ਕੈਮਰੇ ਕੈਦ ਕਰੇ ਲਿਆ ਆਪਣੇ 'ਚ। ਬਾਕੀ ਨੂੰ ਸਰਕਾਰ ਨੂੰ ਚਾਹੀਦਾ ਵੀ ਉਹ ਕੀ ਚਾਹੁੰਦੇ ਆ। ਜੇ ਅਸੀਂ ਕੁਝ ਕਰਦੇ ਹਾਂ ਤਾਂ ਸਾਡੇ ਤੇ ਪਰਚੇ ਹੁੰਦੇ ਆ। ਜੇਕਰ ਸਰਕਾਰ ਮੌਕੇ ਤੇ ਕੋਈ ਪ੍ਰਸ਼ਾਸਨ ਆ ਕੇ ਇਹਨੂੰ ਪਹਿਲਾਂ ਹੀ ਬੰਦ ਕਰਾ ਦਿੰਦਾ ਤਾਂ ਸ਼ਾਇਦ ਅੱਜ ਕੋਈ ਮੁੰਡਾ ਕਿਤੇ ਕੋਈ ਗੱਲ ਕਹਿ ਦਿੰਦਾ ਤਾਂ ਇੱਥੇ ਮੁੱਦਾ ਬਣ ਜਾਣਾ ਸੀਗਾ।
ਮੁੱਦਾ ਬਣ ਜਾਂਦਾ। ਕੀ ਲੱਗਦਾ ਕਿ ਭਾਵਨਾਵਾਂ ਨੇ ਜਿਹੜੀਆਂ ਉਹਨਾਂ ਨੂੰ ਠੇਸ ਪਹੁੰਚਾਈ?
ਬਹੁਤ ਜ਼ਿਆਦਾ ਜੀ। ਇਹ ਇਹਨਾਂ ਪਵਿੱਤਰ ਦਿਹਾੜਿਆਂ ਤਾਂ ਸਾਰਾ ਕੁਝ ਬੰਦ ਹੋਣਾ ਚਾਹੀਦਾ।